ਮੇਰਾ ਨਾਮ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਅੱਜ ਸਾਰੇ ਭਾਰਤ 'ਚ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਾਉਣ ਖਾਤਰ ਭਾਜਪਾ ਤੋਂ ਛੱਡ ਕੇ, ਭਾਜਪਾ ਦੇ ਐਮਪੀਆਂ ਨੂੰ ਛੱਡ ਕੇ, ਨਿੱਕੀਆਂ ਜਿੰਨੇ ਵੀ ਮੰਤਰੀ ਆ ਭਾਰਤ 'ਚ, ਉਹ ਅੱਜ ਮੰਗ ਪੱਤਰ ਦਿੱਤੇ ਜਾ ਰਹੇ ਆ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਲਾਗੂ ਕਰਾਉਣ ਖਾਤਰ। ਬਠਿੰਡਾ, ਮਾਨਸਾ ਤੇ ਮੁਕਤਸਰ ਜ਼ਿਲ੍ਹੇ, ਤਿੰਨ ਜ਼ਿਲ੍ਹੇ ਜਿਹੜੇ ਬੀਬਾ ਹਰਸਿਮਰਤ ਕੌਰ ਬਾਦਲ ਦੇ ਬਾਰ 'ਚ ਮੰਗ ਪੱਤਰ ਦੇਣ ਖਾਤਰ ਵੱਡੀ ਗਿਣਤੀ 'ਚ ਕਿਸਾਨ, ਮਜ਼ਦੂਰ, ਔਰਤਾਂ, ਸਾਡੀਆਂ ਭੈਣਾਂ ਪਹੁੰਚੀਆਂ, ਜੋ ਮੰਗ ਪੱਤਰ ਦੇ ਕੇ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਲਾਗੂ ਕਰਾਉਣੀਆਂ। ਵੱਡੀ ਗਿਣਤੀ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਰਕਰ ਵੱਡੇ ਪਹੁੰਚੇ ਹੋਏ ਆ ਤੇ ਪਹਿਲਾਂ ਚਾਹ ਦਾ ਠੰਡਾ ਪਾਣੀ, ਹੁਣ ਜਿਹੜੀ ਗਰਮੀ ਨੂੰ ਮੁੱਖ ਰੱਖਦੇ ਹੋਏ ਪਾਣੀ ਦੀ ਛਬੀਲ ਲਾਈ ਹੈ ਠੰਡੇ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਗਰਮੀ ਜ਼ਿਆਦਾ ਹੋਣ ਕਰਕੇ ਛਬੀਲ ਇਹ ਜਿਹੜੀ ਠੰਡੇ ਪਾਣੀ ਦੀ ਗਰਮੀ ਦੇ ਕਾਰਨ ਲਾਈ ਆ, ਤਾਂ ਕਰਕੇ ਇਹ ਜਿਹੜੀਆਂ ਮੰਗਾਂ ਲਾਗੂ ਜਿੰਨਾ ਚਿਰ ਨਹੀਂ ਹੁੰਦੀਆਂ, ਓਨਾ ਚਿਰ ਜਿਹੜੇ ਸੰਯੁਕਤ ਮੋਰਚੇ ਦੇ ਸੱਦੇ ਤੇ ਜੋ ਵੀ ਕਾਲ ਆਊਗੀ, ਉਹਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਧ ਚੜ੍ਹ ਕੇ ਲੜੂਗੀ। ਅੱਗੇ ਹੋ ਕੇ ਪਹਿਲਾਂ ਵੀ ਲੜਦੇ ਰਹੇ ਆ, ਹੁਣ ਵੀ ਜੋ ਕਾਲ ਆਊਗੀ ਸੰਯੁਕਤ ਮੋਰਚੇ ਦੀ, ਉਹਦੇ ਤੇ ਨਿੱਕੀਆਂ ਵੱਧ ਚੜ੍ਹ ਕੇ ਨਿੱਕੀਆਂ ਗਿਣਤੀ ਲੈ ਕੇ ਆਵਾਂਗੇ ਤੇ ਉਹਨਾਂ ਦਾ ਸੱਦਾ ਲਾਗੂ ਕਰਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਲਾਗੂ ਕਰੋ। ਮੰਗੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ।